ਕਹਿੰਦੇ ਨੇ ਪਿਆਰ ਤੇ ਜੰਗ ਵਿੱਚ ਸਭ ਕੁਝ ਜਾਇਜ਼ ਹੈ। ਇਹ ਡਾਇਲੌਗ ਸਿਰਫ ਫਿਲਮਾਂ ਦੇ ਵਿੱਚ ਚੰਗੇ ਲੱਗਦੇ ਨੇ। ਰੀਅਲ ਲਾਈਫ ਅਤੇ ਰੀਲ ਵਾਲੀ ਜ਼ਿੰਦਗੀ ਦੇ ਵਿੱਚ ਬੜਾ ਫਰਕ ਹੁੰਦਾ ਹੈ। ਕਹਿੰਦੇ ਨੇ ਨਾਲੇ ਤਾਂ 100 ਗੰਢੇ ਖਾਧੇ ਤੇ ਨਾਲੇ ਖਾਧੇ 100 ਛਿੱਤਰ। ਅਸੀਂ ਗੱਲ ਕਰ ਰਹੇ ਹਾਂ Sarabjit kaur ਦੀ, ਕਿਉਂਕਿ Sarabjit kaur ਚਰਚਾ ਦਾ ਵਿਸ਼ਾ ਬਣੀ ਹੋਈ ਹੈ Pakistan ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ, ਖਾਸ ਕਰਕੇ ਪੰਜਾਬ ਦੇ ਲੋਕ ਥੂ ਥੂ ਕਰ ਰਹੇ ਨੇ ਕਿ ਕਿਸ ਤਰ੍ਹਾਂ ਦਾ ਕਾਰਾ Sarabjit kaur ਵੱਲੋਂ ਕੀਤਾ ਗਿਆ। ਦੂਸਰੇ ਪਾਸੇ Pakistan ਦੇ ਵਿੱਚ ਜਾ ਕੇ ਨੂਰ ਹੁਸੈਨ ਨਾਮ ਦੇ ਵਿਅਕਤੀ ਦੇ ਨਾਲ ਨਿਕਾਹ ਕਰਵਾਇਆ ਗਿਆ। ਕਹਿੰਦੇ ਨੇ ਕਿ ਕਾਰੇ ਉਹਦੇ ਪੰਜਾਬ ਦੇ ਵਿੱਚ ਵੀ ਚੰਗੇ ਨਹੀਂ ਸੀ। ਪੰਜਾਬ ਦੇ ਵਿੱਚ ਉਹ ਕਈ ਕੇਸਾਂ ਦੇ ਵਿੱਚ ਲਿਪਤ ਹੈ, ਕਾਨੂੰਨੀ ਕਾਰਵਾਈ ਉਹਦੇ ਉੱਤੇ ਚੱਲ ਰਹੀ ਹੈ। ਦਰਸ਼ਨ ਦੀਦਾਰੇ ਦਾ ਬਹਾਨਾ ਮਾਰ ਕੇ ਉਹਨੇ ਇਹ ਗੁੱਲ ਖਿਲਾਉਣੇ ਸੀ, ਇਹ ਪੰਜਾਬ ਤੇ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਜਿਹੜੇ ਲੋਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀਜ਼ੇ ਦਾ ਆਦਾਨ ਪ੍ਰਦਾਨ ਕਰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ Sarabjit kaur ਦੀ ਮਨਸਾ ਕੀ ਹੈ, Sarabjit kaur ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਉਹ ਕੀ ਚਾਹੁੰਦੀ ਹੈ। ਬਹਾਨਾ ਸੀ ਗੁਰੂ ਘਰ ਦੇ ਦਰਸ਼ਨ ਕਰਨ ਦਾ, ਲੇਕਿਨ ਦਰਸ਼ਨ ਕਰਨ ਵਾਲੀ ਜਗ੍ਹਾ ਤੇ ਵੀ ਨਹੀਂ ਗਈ, ਉਹ ਰਾਤੋਂ ਰਾਤ ਹੀ ਉੱਥੋਂ ਫਰਾਰ ਹੋ ਗਈ। ਬਾਅਦ ਵਿੱਚ ਸੁਰਖੀਆਂ ਦੇ ਵਿੱਚ ਆਈ ਜਦੋਂ ਉਸਨੇ ਨੂਰ ਹੁਸੈਨ ਨਾਮ ਦੇ ਇੱਕ ਮੁਸਲਮ ਵਿਅਕਤੀ ਦੇ ਨਾਲ ਵਿਆਹ ਕਰਵਾ ਲਿਆ। ਅਸੀਂ ਜਾਤ ਤੇ, ਮਜ਼ਹਬ ਤੇ, ਧਰਮ ਤੇ ਟੀਕਾ ਟਿੱਪਣੀ ਨਹੀਂ ਕਰਦੇ, ਲੇਕਿਨ ਜੋ ਕੁਝ Sarabjit kaur ਵੱਲੋਂ ਕੀਤਾ ਗਿਆ ਉਹ ਨਿੰਦਣਯੋਗ ਹੈ। ਉਸ ਤੇ ਪੰਜਾਬੀ ਵੀ ਨਿੰਦਿਆ ਕਰ ਰਹੇ ਨੇ, ਉਸ ਦਾ ਮੁਸਲਮਾਨ ਭਾਈਚਾਰਾ ਵੀ ਨਿੰਦਿਆ ਕਰ ਰਿਹਾ ਹੈ, ਕਿਉਂਕਿ Sarabjit kaur ਦੇ ਪੰਜਾਬ ਦੇ ਵਿੱਚ ਪਤੀ ਵੀ ਹੈ, ਬੱਚੇ ਵੀ ਹੈ ਨੇ, ਲੇਕਿਨ ਇਸ਼ਕ ਦੀਆਂ ਪੈੜਾਂ ਵੇਖੋ, 40-45 ਸਾਲ ਦੀ ਉਮਰ ਦੇ ਵਿੱਚ ਜਿਹੜੇ ਇਸ਼ਕ ਕਰਦੇ ਨੇ ਉਹਨਾਂ ਦਾ ਹਾਲ ਕੀ ਹੁੰਦਾ ਹੈ। ਜਿਵੇਂ ਕਹਿ ਦਿੰਦੇ ਨੇ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਕਿਉਂਕਿ Sarabjit kaur ਦੀਆਂ ਮੁਸ਼ਕਲਾਂ ਵੱਡੇ ਪੱਧਰ ਤੇ Pakistan ਦੇ ਵਿੱਚ ਵੱਧ ਗਈਆਂ ਨੇ। ਨੂਰ ਹੁਸੈਨ ਜਿਸ ਦੇ ਨਾਲ ਉਹਨਾਂ ਦਾ ਨਿਕਾਹ ਹੋਇਆ, ਜਿਸ ਦੇ ਨਾਲ ਉਸ ਦਾ ਵਿਆਹ ਹੋਇਆ, ਉਹ ਦੋਨੋਂ ਮੀਆਂ ਬੀਬੀ ਹੁਣ Pakistan ਦੇ ਕਿਹੜੇ ਹਿੱਸੇ ਵਿੱਚ ਰਹਿ ਰਹੇ ਨੇ, ਕਿੱਥੇ ਉਹ ਫਰਾਰ ਹੋ ਗਏ। ਹੁਣ ਕਹਿੰਦੇ ਨੇ ਕਿ Pakistan ਦੀ ਪੁਲਿਸ ਜਿਹੜੀ ਹੈ ਉਹਨਾਂ ਨੂੰ ਲੱਭ ਰਹੀ ਹੈ, ਕਿਉਂਕਿ ਉਸ ਦੇ ਕਾਰੇ ਉਸ ਦਾ ਕਰੈਕਟਰ ਕਹਿੰਦੇ ਨੇ ਪੰਜਾਬ ਦੇ ਵਿੱਚ ਵੀ ਚੰਗਾ ਨਹੀਂ ਸੀ। ਉਹ ਕਈ ਕੇਸਾਂ ਦੇ ਵਿੱਚ ਇਨਵੋਲਵ ਸੀ, ਉਹ ਕਈ ਕੇਸ ਉਹਦੇ ਉੱਤੇ ਚੱਲਦੇ ਸੀ। ਬਟ ਇਹ ਕਿਤੇ ਨਾ ਕਿਤੇ ਜਾ ਕੇ ਐਸਜੀਪੀਸੀ ਦੀ ਬੜੀ ਵੱਡੀ ਗਲਤੀ ਰਹੀ ਕਿ ਉਸ ਦਾ ਪਿਛੋਕੜ, ਉਸ ਦੀ ਬੈਕਗ੍ਰਾਉਂਡ ਨਹੀਂ ਦੇਖੀ ਗਈ। ਲੇਕਿਨ ਜੇ ਪਿੰਡ ਦਾ ਨੰਬਰਦਾਰ ਕਹਿ ਦੇਵੇ ਜਾਂ ਪਿੰਡ ਦਾ ਸਰਪੰਚ ਕਹਿ ਦੇਵੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਜਿਹੜੇ ਵੀਜ਼ੇ ਦਾ ਪ੍ਰਬੰਧ ਕਰਦੇ ਨੇ, ਉਹ ਕੀ ਕਹਿ ਸਕਦੇ ਨੇ? ਕਿਸੇ ਨੂੰ ਕੀ ਪਤਾ ਸੀ ਕਿ ਇਸ ਤਰ੍ਹਾਂ ਦਾ ਕਾਰਾ Sarabjit kaur ਵੱਲੋਂ ਕੀਤਾ ਜਾਵੇਗਾ? ਜਿਸ ਤਰ੍ਹਾਂ ਮੈਂ ਤੁਹਾਨੂੰ ਅੱਗੇ ਕਿਹਾ ਕਿ ਲੋਕ ਕਹਿੰਦੇ ਨੇ ਕਿ ਪਿਆਰ ਤੇ ਜੰਗ ਵਿੱਚ ਸਭ ਕੁਝ ਜਾਇਜ਼ ਹੈ। ਇਹ ਗੱਲਾਂ ਸਿਰਫ ਫਿਲਮਾਂ ਦੇ ਵਿੱਚ, ਇਹ ਫਿਲਮਾਂ ਦੇ ਵਿੱਚ ਜਿਹੜੇ ਡਾਇਲੌਗ ਬੋਲੇ ਜਾਂਦੇ ਨੇ, ਜਿਹੜੀ ਵਾਰਤਾਲਾਪ ਕੀਤੀ ਜਾਂਦੀ ਹੈ, ਉਹਦੇ ਵਿੱਚ ਹੀ ਚੰਗੇ ਲੱਗਦੇ ਨੇ। ਰੀਲ ਵਾਲੀ ਲਾਈਫ ਤੇ ਰੀਅਲ ਵਾਲੀ ਜ਼ਿੰਦਗੀ ਦੇ ਵਿੱਚ ਬੜਾ ਵੱਡਾ ਫਰਕ ਹੈ, ਕਿਉਂਕਿ ਇਸ਼ਕ ਜਦੋਂ ਸਿਰ ਚੜ੍ਹ ਕੇ ਬੋਲਦਾ ਹੈ, ਇਹ ਪੁਆੜੇ ਵੀ ਪਾਉਂਦਾ ਹੈ। ਇੱਕ ਪਾਸੇ ਜਿੱਥੇ ਮਿੱਟੀ ਪਲੀਤ ਕੀਤੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਵੱਲੋਂ, ਦੂਸਰੇ ਪਾਸੇ ਮਿੱਟੀ ਪਲੀਤੀ ਕੀਤੀ ਜਾ ਰਹੀ ਹੈ ਉਸ ਨੂਰ ਹੁਸੈਨ ਦੀ ਵੀ। ਉਹ ਕਿਉਂਕਿ ਉਹਦਾ ਆਲਰੇਡੀ ਵਿਆਹ ਹੋਇਆ ਹੋਇਆ ਹੈ, ਉਹਦੇ ਬੱਚੇ ਨੇ, ਉਹਦਾ ਪਰਿਵਾਰ ਹੈ, ਉਹਦੀਆਂ ਭੈਣਾਂ ਨੇ, ਉਹਦੀਆਂ ਮਾਸੀਆਂ ਨੇ, ਉਹਨਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ ਕਿ ਤੁਸੀਂ ਦੋਨਾਂ ਨੇ ਕਿਸ ਤਰ੍ਹਾਂ ਦਾ ਚੰਨ ਚੜ੍ਹਾਇਆ ਹੈ। ਜਿਸ ਤਰ੍ਹਾਂ ਕਹਿੰਦੇ ਨੇ ਕਿ ਚੜ੍ਹੇ ਚੰਨ ਗੁੱਝੇ ਨਹੀਂ ਰਹਿੰਦੇ, ਇਹ ਚੰਨ ਚੜ੍ਹਿਆ, ਜਿਸ ਦਾ ਭੰਡੀ ਪ੍ਰਚਾਰ ਪੰਜਾਬ ਦੇ ਵਿੱਚ ਵੀ ਹੋਇਆ, ਜਿਸ ਦਾ ਭੰਡੀ ਪ੍ਰਚਾਰ Pakistan ਦੇ ਵਿੱਚ ਵੀ ਹੋਇਆ। ਲੇਕਿਨ ਉੱਥੇ ਕਹਿੰਦੇ ਕਿ ਮਹਿੰਦਰਪਾਲ ਸਿੰਘ ਭਗਤ, ਜਿਹੜੇ ਸਾਬਕਾ ਵਿਧਾਇਕ ਨੇ Pakistan ਦੇ, ਉਹਨਾਂ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਭਾਈ ਇਸ ਉੱਤੇ ਕਈ ਕੇਸ ਚੱਲਦੇ ਨੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ। ਹੋ ਸਕਦਾ ਹੈ ਕਿ ਇਹ ਖੁਫੀਆ ਏਜੰਸੀ ਨੇ ਭੇਜੀ ਹੋਵੇ, ਹੋ ਸਕਦਾ ਹੈ ਕਿ ਇਹ ਖੁਫੀਆ ਰਿਪੋਰਟਾਂ ਆਉਣ ਵਾਲੇ ਦਿਨਾਂ ਨੂੰ ਭਾਰਤ ਵਿੱਚ ਦੇਵੇ। ਇਸ ਲਈ ਜਿੰਨਾ ਜਲਦੀ ਹੋ ਸਕਦਾ ਹੈ Sarabjit kaur ਨੂੰ ਗ੍ਰਿਫਤਾਰ ਕਰਕੇ ਉਸ ਨੂੰ ਭਾਰਤ ਵਾਪਸ ਭੇਜਿਆ ਜਾਵੇ। ਇਹ ਪਟੀਸ਼ਨ ਦਾਇਰ ਕੀਤੀ ਹੈ। ਉਸਨੇ ਕਦੋਂ ਆਉਣਾ ਹੈ, Pakistan ਦੀ ਪੁਲਿਸ ਜਿਹੜੀ ਹੈ ਉਸ ਨੂੰ ਕਿਵੇਂ ਗ੍ਰਿਫਤਾਰ ਕਰਦੀ ਹੈ, ਕਦੋਂ ਗ੍ਰਿਫਤਾਰ ਕਰਦੀ ਹੈ, ਕਿਉਂਕਿ Sarabjit kaur ਨੇ ਜਿਹੜੇ ਆਦਮੀ ਦੇ ਨਾਲ, ਜਿਸ ਦਾ ਨਾਮ ਨੂਰ ਹੁਸੈਨ ਦੱਸਿਆ ਜਾ ਰਿਹਾ ਹੈ, ਉਹ ਘਰੋਂ ਫਰਾਰ ਨੇ। ਉਹ Pakistan ਦੇ ਕਿਹੜੇ ਹਿੱਸੇ ਵਿੱਚ ਨੇ, ਕਿਹੜੇ ਜ਼ਿਲ੍ਹੇ ਵਿੱਚ ਨੇ, ਕਿਹੜੇ ਸ਼ਹਿਰ ਵਿੱਚ ਨੇ, ਕਿਹੜੇ ਕਸਬੇ ਦੇ ਵਿੱਚ ਨੇ, ਉਹ ਹਾਲੇ ਉਸ ਦੀ ਕਹਿੰਦੇ ਨੇ ਕਿ Pakistan ਦੀ ਪੁਲਿਸ ਜਿਹੜੀ ਹੈ ਆਉਣ ਵਾਲੇ ਦਿਨਾਂ ਵਿੱਚ ਭਾਲ ਕਰੇਗੀ ਅਤੇ ਭਾਲ ਕਰ ਵੀ ਰਹੀ ਹੈ। ਜਿਵੇਂ ਹੀ ਉਹਨਾਂ ਨੂੰ ਬਰਾਮਦ ਹੁੰਦੀ ਹੈ Sarabjit kaur, ਤੇ ਫਿਰ ਕੀ ਹੈ, ਉਸ ਨੂੰ ਬਿਨਾਂ ਇਨ ਬਿਨ ਭਾਰਤ ਪੰਜਾਬ ਭੇਜਿਆ ਜਾਵੇਗਾ। ਸਿਰ ਦੇ ਵਿੱਚ ਮਿੱਟੀ ਪਵਾਉਣਾ, ਸਿਰ ਦੇ ਵਿੱਚ ਖੇਹ ਪਵਾਉਣਾ, ਇਹ Sarabjit kaur ਤੋਂ ਕੋਈ ਚੰਗੀ ਤਰ੍ਹਾਂ ਨਹੀਂ ਜਾਣਦਾ, ਕਿਉਂਕਿ ਜਿਹੜੀ ਉਮਰ ਦੇ ਵਿੱਚ ਇਸ਼ਕ ਕੀਤਾ ਗਿਆ, ਉਹ ਉਮਰ ਹੈ ਰੱਬ ਦਾ ਨਾਮ ਲੈਣ ਦੀ, ਉਹ ਉਮਰ ਹੈ ਭਗਤੀ ਤੇ ਇਬਾਦਤ ਕਰਨ ਦੀ। ਲੇਕਿਨ ਇੱਧਰ ਕਈ ਸਿੱਖਾਂ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਭਾਈ ਉਹ ਮੁਸਲਮਾਨ ਉਹ ਲੜਕੀਆਂ ਨੂੰ ਲੈ ਜਾਂਦੇ ਹੁੰਦੇ ਸੀ ਤੇ ਹੁਣ ਨਿਹੰਗ ਸਿੰਘ ਕਿਉਂ ਨਹੀਂ ਜਾਂਦੇ? ਭਾਈ ਇਹ ਕਾਨੂੰਨ ਦਾ ਦਾਇਰਾ ਹੈ, ਇੱਕ ਦੂਜੇ ਉੱਤੇ ਚਿੱਕੜ ਨਾ ਉਛਾਲੋ। ਕਿਸੇ ਵੀ ਧਰਮ ਦੇ ਵਿੱਚ ਕੋਈ ਵਿਅਕਤੀ, ਕੋਈ ਔਰਤ ਗਲਤੀ ਕਰ ਸਕਦੀ ਹੈ। ਉਹ ਕਹਿੰਦੇ ਨੇ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਗੱਲ ਉਹ ਬਣ ਗਈ Sarabjit kaur ਦੇ ਨਾਲ ਅਤੇ Sarabjit kaur ਦੇ ਸ਼ੌਹਰ ਨੂਰ ਹੁਸੈਨ ਦੇ ਨਾਲ, ਕਿਉਂਕਿ Pakistan ਦੀ ਸਰਕਾਰ, Pakistan ਦਾ ਕਾਨੂੰਨ ਨੂਰ ਹੁਸੈਨ ਤੇ ਵੀ ਕਾਰਵਾਈ ਕਰੇਗਾ, Sarabjit kaur ਤੇ ਵੀ ਕਾਰਵਾਈ ਕਰੇਗਾ। ਜਿਵੇਂ ਹੀ Sarabjit kaur ਫੜੀ ਜਾਂਦੀ ਹੈ, ਬਿਨਾਂ ਇਨ ਬਿਨ ਉਸ ਨੂੰ ਪੰਜਾਬ ਭੇਜਿਆ ਜਾਵੇਗਾ। ਫਿਰ ਪੰਜਾਬ, ਭਾਰਤ ਦਾ ਕਾਨੂੰਨ ਉਸ ਉੱਤੇ ਕਿਵੇਂ ਕਾਰਵਾਈ ਕਰਦਾ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਧੰਨਵਾਦ।